ਤੇ ਫਿਰ ਉਹ ਕਹਿੰਦਾ ਤੂੰ ਮਾਸਟਰ ਦਾ ਮੁੰਡਾ ਵੀ ਮਾੜੀ ਮੋਟੀ ਤਾਂ ਸ਼ਰਮ ਮੰਨ ਲਾ, ਲੋਕ ਕਹਿਣਗੇ ਮਾਸਟਰ ਤੋਂ ਆਪਦਾ ਜਵਾਕ ਤਾਂ ਪੜ੍ਹਾਇਆ ਨਹੀਂ ਗਿਆ। ਜਿਹੜਾ ਸਭ ਤੋਂ ਜ਼ਿਆਦਾ ਪੇਮੈਂਟ ਵਾਲਾ ਪ੍ਰੋਗਰਾਮ ਸੀਗਾ ਇੱਕ ਸਾਡੇ ਯਾਦ ਸੀ ਜਲੰਧਰ, ਅਸੀਂ ਪ੍ਰੋਗਰਾਮ ਲਾਇਆ ਸੀਗਾ ਵੀ ਉੱਥੋਂ ਉੱਤੋਂ ਵੀ ਪੈਸੇ ਬੜੇ ਹੋਏ ਹਨਾ, ਉਹ ਸਾਡੇ ਯਾਦ ਹੁੰਦਾ ਹਨਾ ਵੀ ਯਾਰ ਇਹ ਇੰਨੇ ਪੈਸੇ ਵੀ ਹੁੰਦੇ ਹੁੰਦੇ ਆ।
ਵੀ ਜਿਹੜੇ ਵਲੌਗਰ ਹੁੰਦੇ ਨੇ ਉਹ ਤਾਂ ਬਹੁਤ ਦਿਖਾਉਂਦੇ ਨੇ ਮੀਆਂ ਬੀਵੀ ਇਕੱਠੇ ਆ, ਉਹਨੂੰ ਦੇਖ ਕੇ ਕਈ ਵਾਰੀ ਲੋਕਾਂ ਦੇ ਵਿੱਚ ਵੀ ਭਰਮ ਪੈ ਜਾਂਦਾ ਵੀ ਸਾਰੀ ਦਿਹਾੜੀ ਸ਼ਾਇਦ ਇਹਨਾਂ ਦਾ ਲਵ ਹੀ ਚੱਲਦਾ ਰਹਿੰਦਾ ਹੋਣਾ।
ਆਹ ਦੇਖੋ, ਆਹ ਦੇਖੋ ਹਨਾ, ਇਹ ਤੇ ਕਹਿੰਦੀਆਂ ਜਨਾਨੀਆਂ ਇਹ ਬੰਦਿਆਂ ਨੂੰ ਪਾਉਂਦੇ ਪਾਉਂਦੇ ਵਕਤ। chhatri ਦੀ ਗੱਲ ਕਰੋ, ਠੀਕ ਹੈ।
ਤੁਹਾਡੇ ਕੋਲੇ ਵੀ ਕੋਈ ਨਕਲੀ ਡਾਇਰੈਕਟਰ ਬਣ ਕੇ ਆਇਆ ਜਾਂ ਤੁਹਾਡੇ ਕੋਲੇ ਵੱਡੀਆਂ ਗੱਲਾਂ ਕਰਨ ਆ ਕੇ ਭਰਮਾਉਣ ਆਇਆ ਹੋਵੇ ਵੀ ਦੀਪ ਬਾਈ ਚੱਕ ਦਾਂਗੇ, ਸ਼ੋਅ ਲਵਾ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ?
ਸੋ ਬੜੀਆਂ ਕੌਫੀਆਂ ਪਿਆਈਆਂ, ਬੜੀਆਂ ਚਾਹਾਂ ਪਿਆਈਆਂ, ਬੜਾ ਕੁਛ ਹੋਇਆ। ਨੂੰਹ ਸੱਸ ਦੀਆਂ ਲੜਾਈਆਂ ਇਸ ਗੱਲ ਪਿੱਛੇ ਆ ਵੀ ਮੈਂ ਫੋਟੋ ਪਾਈ ਸੀ, ਤੂੰ ਮੇਰੇ ਤੇ ਲਾਈਕ ਨਹੀਂ ਕੀਤਾ। ਉੱਥੇ ਵੀ ਸਿੰਗਰਾਂ ਨੂੰ ਇਹ ਹੁੰਦਾ ਵੀ ਸਾਡੇ ਵਾਲਿਆਂ ਨੂੰ ਵੀ ਯਾਰ ਇੱਕ ਜਣੇ ਦਾ ਪ੍ਰੋਗਰਾਮ ਲੱਗਿਆ ਹਨਾ, ਵੀ ਮੈਂ ਵੀ ਗਾਉਣਾ, ਮੈਂ ਵੀ ਗਾਉਣਾ, ਵੀ ਯਾਰ ਵਿਆਹ ਆਏ ਹੋ, ਅੱਜ ਅੱਜ ਦਾ ਦਿਨ ਨਾ ਗਾਓ। ਸਾਡੇ ਵਾਲੇ ਜਿਹੜਾ ਭਾਈਚਾਰਾ ਉਹ ਉਹ ਹਰ ਥਾਂ ਤੇ ਕਲਾਕਾਰ ਹੀ ਬਣਿਆ ਰਹਿੰਦਾ ਹੈ। ਹਾਏ ਅੜ ਗਈ ਗਰਾਰੀ ਲਾਉਣੀ ਤੇਰੇ ਨਾਲ ਯਾਰੀ,
ਵੇ ਮੈਂ ਧੰਦੇ ਗਰਾਰੀਆਂ ਦੇ ਪੋੜਦੀ ਆਂ।
ਉਹ ਨੱਟੀਏ ਤੇਰੇ ਲਈ ਗੁੱਡ ਹੋਣ ਵਾਸਤੇ ਗੁੱਡੀਆਂ ਕਸਾਤੀਆਂ ਮੈਂ ਫੋੜਦੀਆਂ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਆਪਣੇ ਗੀਤਾਂ ਰਾਹੀਂ ਹਰ ਇੱਕ ਪੰਜਾਬੀ ਦੇ ਜਿਹੜੇ ਦੇਸ਼ਾਂ ਦੇ ਵਿੱਚ ਵੀ ਨੇ, ਵਿਦੇਸ਼ਾਂ ਦੇ ਵਿੱਚ ਨੇ, ਸਭ ਦੇ ਦਿਲ ਤੇ ਰਾਜ ਕਰਨ ਵਾਲੀ ਜੋੜੀ Deep Dhillon ਤੇ jaismeen jassi, ਜਿਨ੍ਹਾਂ ਨੇ ਗੀਤਾਂ ਦੇ ਵਿੱਚ ਤਾਂ ਪੂਰੀ ਧੱਕ ਪਾਈ ਹੋਈ ਹੈ ਤੇ ਹੁਣ ਚੌਪਾਲ ਤੇ ਉਹਨਾਂ ਦੀ ਫਿਲਮ ਆ ਗਈ ਹੈ chhatri. Deep Dhillon ਬਾਈ ਵੀ jaismeen jassi ਕੋਲੇ ਲੈ ਕੇ ਖੜੇ ਸੀ chhatri. ਸਾਰੀਆਂ ਗੱਲਾਂ ਪੁੱਛਦੇ ਹਾਂ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ ਜੀ?
ਬਾਤ ਚੜ੍ਹਦੀ ਕਲਾ।
ਇਹ ਕਾਲਾ ਰੰਗ ਤੁਹਾਨੂੰ ਬਹੁਤ ਸੂਟ ਕਰਦਾ ਮੈਨੂੰ ਲੱਗਦੀ।
ਨਹੀਂ, ਕਾਲਾ ਇਦਾਂ ਦਾ ਰੰਗ ਹੁੰਦਾ ਵੀ ਇਹ ਹੁਣ ਨਾ ਫਿਲਮ ਫਿਲਮ ਦੀ ਪ੍ਰਮੋਸ਼ਨ ਚੱਲ ਰਹੀ ਹੈ, ਇੰਟਰਵਿਊਆਂ ਕਰ ਰਹੇ ਹਾਂ ਤੇ ਆਹ ਚੀਜ਼ਾਂ ਮੇਰੇ ਸੇਮ ਹੀ, ਉੱਤਰੋਂ ਜੈਕਟ ਹਰੇਕ ਹੀ ਫਿੱਟ ਆ ਜਾਂਦੀ ਹੈ, ਲਾ ਲਈ ਦੀ ਆ, ਪਾ ਲਈ ਦੀ ਆ, ਬਸ ਐਂ ਚੱਲਦਾ।
ਹੂੰ ਹੂੰ ਅੱਛਾ, ਤੇ ਇਹ ਫਿਲਮ ਆ ਜਿਹੜੀ ਕਹਿੰਦੇ ਵੀ ਤੁਹਾਡੀ ਨਿੱਜੀ ਜ਼ਿੰਦਗੀ ਤੋਂ ਵੀ ਕੁਝ ਪ੍ਰਭਾਵਿਤ ਹੈ, ਜਾਂ ਮਤਲਬ ਤੁਸੀਂ ਉਸ ਦਿਨ ਵੀ ਦੱਸਦੇ ਸੀ ਅੜੀ ਜੀ ਕਰ ਲਈ, ਉਹ ਕੀ ਸੀ ਸਾਰੀ ਕਹਾਣੀ ਉਦੋਂ ਖੁੱਲ੍ਹ ਕੇ ਦੱਸੀ ਨਹੀਂ ਗਈ।
ਬਸ ਇਹ ਥੀਏਟਰ ਦੇ ਨਾਲ ਜੁੜੀ ਹੋਈ ਫਿਲਮ ਸੀਗੀ, ਹੋਰ ਕੋਈ ਇਹਦੇ 'ਚ ਨਹੀਂ।
ਹੂੰ
ਮਤਲਬ ਥੀਏਟਰ ਮੈਂ ਕਰਦਾ ਰਿਹਾ ਤਾਂ ਫਿਰ ਮੈਨੂੰ ਇੱਦਾਂ ਲੱਗਿਆ ਵੀ ਯਾਰ ਵੀ ਸਟਰਗਲਰ ਬੰਦਾ ਜਿਵੇਂ ਜਿਹੜਾ ਫਿਲਮਾਂ 'ਚ ਆਉਣ ਨੂੰ ਜਦੋਜਹਿਦ ਕਰ ਰਿਹਾ, ਜਿਵੇਂ ਮੇਰਾ ਵੀ ਸੀਗਾ ਵੀ ਮੈਂ ਯਾਰ ਫਿਲਮਾਂ 'ਚ ਆਵਾਂ ਹੈ ਨਾ, ਮੈਂ ਸਾਰਿਆਂ ਨੂੰ ਜਿੱਦਾਂ ਫੋਨ ਕਰਦਾ ਸੀ, ਤੋ ਫਿਰ ਮੈਨੂੰ ਤਾਂ ਬਣਿਆ ਸਬੱਬ ਅਤੇ ਮੈਂ ਕਿਹਾ ਯਾਰ ਫਿਰ ਆਪ ਹੀ ਬਣਾ ਲੈਂਦੇ ਹਾਂ ਚੱਲ।
ਹੂੰ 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 ਠੀਕ ਹੈ। ਅੱਛਾ ਜੱਸੀ ਜੀ, ਇਹਦੇ ਵਿੱਚ ਵੀ ਤੁਸੀਂ ਬਾਈ ਜੀ ਨਾਲ ਰੋਮਾਂਸ ਕਰਦੇ ਹੋ, ਜਿਹੜੀ ਰੀਅਲ ਲਾਈਫ ਹੈ ਤੇ ਇੱਕ ਰੀਲ ਲਾਈਫ ਹੈ, ਦੋਵਾਂ ਦੇ ਵਿੱਚ ਕੀ ਫਰਕ ਲੱਗਿਆ ਦੀਪ ਦੇ ਵਿੱਚ?
ਰੀਅਲ ਲਾਈਫ ਦੇ ਵਿੱਚ ਇਦਾਂ ਹੋ ਜਾਂਦਾ, ਜਦੋਂ ਮੈਰਿਜ ਹੋ ਜਾਂਦੀ ਹੈ ਫਿਰ ਅਮ, ਘਰ ਦੀਆਂ ਜਿਹੜੀਆਂ ਕਬੀਲਦਾਰੀਆਂ, ਉਹੀ ਰੋਮਾਂਸ ਹੁੰਦਾ ਘਰ ਦਾ।
ਹੂੰ ਇਹ ਮੰਨਦੇ ਤਾਂ ਹੈ ਨਹੀਂ ਕਬੀਲਦਾਰ ਆਪਣੇ ਆਪ ਨੂੰ।
<laughs> ਘਰ ਦਾ ਸੌਦਾ ਪੱਤਾ ਲੈ ਆਓ, ਕਿਹੜੀ ਚੀਜ਼ ਨਹੀਂ ਹੈਗੀ, ਬੱਚਿਆਂ ਨੇ ਸਕੂਲ ਜਾਣਾ ਹੈ, ਕਦੋਂ ਜਾਣਾ, ਕੀ ਕਰਨਾ, ਬਸ ਇਹਦੇ ਵਿੱਚ ਹੀ ਸਾਰਾ ਰੋਮਾਂਸ ਹੁੰਦਾ।
ਅੱਛਾ।
ਤੇ ਮੂਵੀ ਦੇ ਵਿੱਚ ਸੁੱਖੀ ਦਾ ਰੋਲ ਹੈ ਔਰ ਉਹ ਜਿਹੜੀ ਉਹ ਬਹੁਤ ਸੀਰੀਅਸ ਹੈ ਹੀਰੋ ਨੂੰ ਲੈ ਕੇ, ਬਟ ਹੀਰੋ ਦਾ ਧਿਆਨ ਹੈ ਜਿਹੜਾ ਉਹ ਆਪਣੇ ਕੰਮ ਵੱਲ ਹੈ।
ਹੂੰ ਹੂੰ
ਸੋ ਫਿਲਮ ਦੇ ਵਿੱਚ ਜਦੋਂ ਤੁਸੀਂ ਦੇਖੋਗੇ ਪਤਾ ਚੱਲੇਗਾ ਕਿ ਉਹਨਾਂ ਦਾ ਦੋਨਾਂ ਦੀ ਮੈਰਿਜ ਹੁੰਦੀ ਹੈ ਜਾਂ ਨਹੀਂ ਹੁੰਦੀ।
ਅੱਛਾ, ਇੱਕ ਨਾ ਵੱਡਾ ਸਵਾਲ ਆ, ਜਿਵੇਂ ਮੈਂ ਤੁਹਾਡੀ ਜਿੰਨੀ ਕੁ ਜ਼ਿੰਦਗੀ ਵੇਖਦਾ ਵੀ ਤੁਸੀਂ ਹਾਰਡ ਟਾਈਮ ਬਹੁਤ ਵੇਖਿਆ, ਹੁਣ ਸੌਖਾ ਟਾਈਮ ਵੀ ਵੇਖ ਰਹੇ ਹੋ। ਕੋਈ ਹਾਰਡ ਟਾਈਮ ਦੀ ਗੱਲ ਦੱਸੋ ਜਿਹੜੀ ਦੀਪ ਦੇ ਨਾਲ ਜਿਹੜੀ ਚੰਗੀ ਲੱਗਦੀ ਹੋਵੇ, ਵੀ ਦੀਪ ਨੇ ਉਦੋਂ ਕਿਹਾ ਹੋਵੇ ਵੀ ਕੋਈ ਨਹੀਂ ਦਿਨ ਫਿਰਨਗੇ ਜਾਂ ਚੰਗੇ ਆਉਣਗੇ, ਇਸ ਤਰ੍ਹਾਂ ਦੀ ਕੋਈ ਹਾਰਡ ਟਾਈਮ ਦੀ ਗੱਲ।
ਆ ਜਦੋਂ ਅਸੀਂ ਇਕੱਠੇ ਦੋਨੋਂ ਮਿਲੇ ਸੀ ਤਾਂ ਮੈਨੂੰ ਲੱਗਦਾ ਸਾਡਾ ਚੰਗਾ ਟਾਈਮ ਸ਼ੁਰੂ ਹੋ ਗਿਆ ਸੀ।
ਅੱਛਾ,
ਸੋ ਹਾਰਡ ਟਾਈਮ ਜਿਹੜਾ ਸੀ ਉਹ ਪਿੱਛੇ ਪਿੱਛੇ ਨਿਕਲ ਚੁੱਕਾ ਸੀਗਾ।
ਕੀ ਬਾਤ ਹੈ।
ਸੋ ਸ਼ੁਰੂ ਦੇ ਟਾਈਮ ਦੇ ਵਿੱਚ ਬੱਸਾਂ ਦੇ ਵਿੱਚ ਟਰੈਵਲ ਕਰਨਾ ਉਹੀ ਇੱਕ ਹਾਰਡ ਹੁੰਦਾ ਵਾ, ਤੇ ਚਲੋ ਉਹ ਉਹ ਤਾਂ ਨਿਕਲ ਗਿਆ, ਹੁਣ ਉਹਦੀ ਗੱਲ ਕੀ ਕਰਨੀ।
ਹੂੰ, ਹਾਂ, ਕੀ ਬਾਤ ਹੈ। ਬਾਈ ਤੁਸੀਂ ਵੈਸੇ ਦੱਸੋ, ਤੁਸੀਂ ਜਦੋਂ ਫਿਲਮ ਦੇ ਵਿੱਚ ਤਾਂ ਮੰਨ ਲਿਆ ਵੀ ਤੁਸੀਂ ਪਿਆਰ ਦੇ ਵਿੱਚ ਹੁੰਦੇ ਹੋ, ਜਦੋਂ ਨਿੱਜੀ ਜ਼ਿੰਦਗੀ ਦੇ ਵਿੱਚ ਆਪਾਂ ਦੇਖਦੇ ਹਾਂ ਤੇ ਇੱਕ ਫਿਲਮੀ ਲਾਈਫ ਆ, ਰੀਅਲ ਤੇ ਰੀਅਲ ਲਾਈਫ, ਉਹਨਾਂ 'ਚ ਕਿੰਨਾ ਕੁ ਫਰਕ ਮੰਨਦੇ ਹੋ? ਜਦੋਂ ਐਕਟ ਨੂੰ ਜਦੋਂ ਹੁਣ ਪਤਾ ਵੀ ਇਹ ਤਾਂ ਵਾਈਫ ਨੇ, ਉਹ ਜਦੋਂ ਹੀ ਕੈਮਰਾ ਆਫ ਹੋਣਾ ਉਹ ਤੋਂ ਬਾਅਦ ਘਰ ਵਾਲੀ ਵਾਲਾ ਸੀਨ ਸ਼ੁਰੂ ਹੋ ਜਾਣਾ, ਉਹ ਥੋੜ੍ਹਾ ਜਿਹਾ ਦੱਸੋ ਕੈਮਿਸਟਰੀ ਹੈ ਜਿਹੜੀ।
ਹੂੰ। ਬਸ ਕਿਉਂਕਿ ਅਸੀਂ ਗਾਣੇ ਵੀਡੀਓ ਕਿੰਨੇ ਹੁਣ ਸੌ ਡੇਢ ਸੌ ਵੀਡੀਓ ਕਰ ਲਿਆ ਹੋਣਾ ਅਤੇ ਸਟੇਜਾਂ ਹਜ਼ਾਰਾਂ ਦੀ ਗਿਣਤੀ 'ਚ ਕਰ ਲਈਆਂ, ਡੇਲੀ ਇਕੱਠੇ ਪ੍ਰੋਗਰਾਮ ਸਾਰਾ, ਉਹ ਬਸ ਇੱਦਾਂ ਜੇ ਬਣ ਗਿਆ ਸਾਨੂੰ ਵੀ ਅਸੀਂ ਨਾਲ ਨਾਲ ਜਿੱਦਾਂ ਮੀਆਂ ਬੀਵੀ ਭੁੱਲ ਭੱਲ ਜਾਂਦੇ ਵੀ ਅਸੀਂ ਹੈਗੇ ਹਾਂ ਹੈ ਨਾ, ਜਦੋਂ ਸਟੇਜ ਜਦੋਂ ਅਸੀਂ ਕੈਮਰੇ 'ਤੇ ਹੁੰਦੇ ਜਾਂ ਸਟੇਜ 'ਤੇ ਹੁੰਦੇ ਹਾਂ।
ਹੂੰ ਹੂੰ ਅੱਛਾ, ਹਾਂ,
ਸੋ ਜਦੋਂ ਘਰੇ ਜਾ ਕੇ ਆਪਣਾ ਕੰਮ ਧੰਦੇ ਇਹਨੇ ਆਪਦੇ ਘਰ ਵਾਲੇ ਸਾਂਭਣੇ ਹੁੰਦੇ ਆ, ਮੈਂ ਬਾਹਰਲੇ ਸਾਂਭਣੇ ਹੁੰਦੇ ਨੇ।
ਅੱਛਾ। ਜਿਵੇਂ ਫਿਲਮ ਦੇ ਵਿੱਚ ਤੁਸੀਂ ਸਟਰਗਲ ਕਰਦੇ ਹੋ, ਹਾਰਡ ਟਾਈਮ ਆਉਂਦਾ ਨਾ ਤੇ ਮਿਹਨਤ ਕਰਦੇ ਹੋ, ਉੱਤੇ 'ਚ ਬਾਪੂ ਜੀ ਤੁਹਾਡੇ ਮੰਨਦੇ ਨਹੀਂ। ਵੈਸੇ ਨਿੱਜੀ ਜ਼ਿੰਦਗੀ ਦੇ ਵਿੱਚ ਦੱਸੋ, ਜਦੋਂ ਆਪਣੇ ਬਾਪੂ ਜੀ ਨਾਲ ਜਦੋਂ ਪੈਸੇ ਧੇਲੇ ਦੀ ਗੱਲ ਕਰਨੀ ਜਾਂ ਸ਼ੋਆਂ ਤੇ ਜਾਣਾ, ਉਹ ਕੋਈ ਗੱਲਬਾਤ?
ਨਹੀਂ, ਮ- ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਆਪਣੀ ਇੰਟਰਵਿਊ ਦੇ ਵਿੱਚ ਵੀ ਕਿ ਆਪਾਂ ਜਿਹੜੇ ਪਰਿਵਾਰ ਚੋਂ ਆਏ ਹਾਂ ਉੱਥੇ ਤਾਂ ਇਹ ਸੀਗਾ ਵੀ ਰੋਜੀ ਰੋਟੀ ਕਿਤੇ ਨਾ ਕਿਤੋਂ ਬਣ ਜੇ, ਪਰ ਫਿਲਮ ਹੈ ਜਿਹੜੀ, ਫਿਲਮ ਦੇ ਵਿੱਚ ਅਸੀਂ ਦਿਖਾਇਆ ਗਿਆ ਕਿ ਉਹ ਇੱਕ ਟੀਚਰ ਦਾ ਬੇਟਾ, ਸੋ ਪੜ੍ਹਾਈ 'ਚੋਂ ਥੋੜ੍ਹਾ ਜਿਹਾ ਰਹਿ ਜਾਂਦਾ ਅਤੇ ਫਿਰ ਉਹ ਕਹਿੰਦਾ ਤੂੰ ਮਾਸਟਰ ਦਾ ਮੁੰਡਾ ਵੀ ਮਾੜੀ ਮੋਟੀ ਤਾਂ ਸ਼ਰਮ ਮੰਨ ਲਾ, ਲੋਕ ਕਹਿਣਗੇ ਮਾਸਟਰ ਤੋਂ ਆਪਦਾ ਜਵਾਕ ਤਾਂ ਪੜ੍ਹਾਇਆ ਨਹੀਂ ਗਿਆ ਅਤੇ ਦੂਜਿਆਂ ਨੂੰ ਕੀ ਪੜ੍ਹਾਊ ਹੈ ਨਾ, ਉਹ ਫੇਲ ਹੋ ਜਾਂਦਾ, ਫਿਰ ਉਹ ਘਰ ਛੱਡਦਾ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ। ਅੱਛਾ, ਉਹ ਦਿਨ ਯਾਦ ਆ ਜਦੋਂ ਸ਼ੋਆਂ ਦੇ ਵਿੱਚ ਤੁਹਾਡੇ ਪਹਿਲਾਂ ਹਜ਼ਾਰਾਂ ਸ਼ੋਅ ਲੱਗਦੇ ਸੀ, ਫਿਰ ਜਦੋਂ ਲੱਖਾਂ 'ਚ ਲੱਗਿਆ ਹੋਵੇ, ਉਹ ਕੋਈ ਮੂਮੈਂਟ ਯਾਦ?
ਜੀ। ਪੈਸਿਆਂ ਦੀ ਗੱਲ ਕਰਦੇ ਹੋ?
ਹਾਂ, ਪੈਸੇ।
ਹਾਂ, ਇਹ ਬੜੇ ਉਹ ਬੜੀਆਂ ਮੂਮੈਂਟਾਂ ਨੇ ਜ਼ਿੰਦਗੀ ਦੇ ਵਿੱਚ। ਅਸੀਂ ਇੱਕ ਵਾਰੀ ਮੇਰੇ ਯਾਦ ਆ ਵੀ ਇੰਦਰਜੀਤ ਨਿੱਕੂ ਬਾਈ ਨੂੰ ਨਾ, ਬਸ ਅਸੀਂ ਮੈਂ ਉਦੋਂ ਆਰਕੈਸਟਰਾ ਕਰਦਾ ਹੁੰਦਾ ਸੀ ਬਠਿੰਡੇ ਤੋਂ, ਅਤੇ ਅਸੀਂ ਕੁਝ ਬੰਦੇ ਜਾਣ ਪਛਾਣ ਦੇ ਸੀ, ਅਸੀਂ ਦਫ਼ਤਰ ਫੋਨ ਕੀਤਾ ਵੀ ਸ਼ੋਅ ਕਰਾਉਣਾ ਹੈ ਨਾ।
ਠੀਕ ਹੈ। ਹੂੰ
ਸੋ ਅਸੀਂ ਹੁਣ ਉਹ ਪੰਜ ਦਸ ਹਜ਼ਾਰ ਚਲਾਉਂਦੇ ਹੁੰਦੇ ਸੀ ਅਤੇ ਉਹਨੇ ਉਸ ਟਾਈਮ 'ਤੇ ਮੇਰੇ ਖਿਆਲ ਦੇ ਵਿੱਚ ਜਿੰਨੀ ਵੀ ਪੇਮੈਂਟ ਮੰਗੀ, ਮੇਰੇ ਖਿਆਲ ਸੱਠ ਸੱਤਰ ਹਜ਼ਾਰ ਰੁਪਇਆ ਹੋਣਾ, ਪਰ ਉਹ ਉਹਨਾਂ ਦਾ ਬਜਟ ਸੀਗਾ, ਪਰ ਉਹਨਾਂ ਨੇ ਮੋੜਤਾ।
ਹੂੰ ਹੂੰ ਠੀਕ ਹੈ।
ਅਤੇ ਅਸੀਂ ਆਖਿਆ ਯਾਰ ਵੀ ਇੰਨੇ ਪੈਸੇ ਮੋੜਤੇ ਹੈ ਨਾ ਬੰਦੇ ਨੇ ਯਾਰ, ਵੀ ਪ੍ਰੋਗਰਾਮ ਨਹੀਂ ਲਾਇਆ ਯਾਰ, ਕਮਾਲ ਆ ਯਾਰ, ਇੰਨੇ ਪੈਸੇ ਲੈਂਦੇ ਹੈ ਨਾ।
ਹਾਂ। ਹੂੰ
ਉਹ ਪਰ ਹੁਣ ਜਦੋਂ ਪਤਾ ਲੱਗਦਾ ਆਪ ਜਦੋਂ ਆਏ ਆ ਵੀ ਇਹ ਤਾਂ ਕਿਉਂਕਿ ਗੀਤਾਂ 'ਤੇ ਵੀ ਪੈਸੇ, ਸਾਊਂਡਾਂ ਦੇ ਵੀ, ਮਜੀਸ਼ਨਾਂ ਦਾ ਵੀ ਵੱਧ ਗਿਆ ਸਾਰਾ ਕੁਛ ਤਾਮਝਾਮ, ਹੁਣ ਉਨੇ ਕੁ ਪੈਸੇ ਸਾਊਂਡ ਲੈ ਜਾਂਦੀ ਹੈ ਜਿੰਨੇ ਕੁ ਹੈ ਨਾ ਉਹ ਕਰਦੇ ਆ।
ਹੂੰ ਹੂੰ ਅੱਛਾ।